ਪੰਜ ਗਿਫਟ ਨੇ। ਅਗਰ ਆਪਾਂ ਇਹਦੀ ਵੈਲਿਊ ਲਗਾਈਏ, ਤੇਰਾਂ ਸੌ, ਚਾਰ ਸਤਾਰਾਂ ਸੌ ਤੇ ਪੰਜ ਬਾਈ, ਪੱਚੀ ਛੱਬੀ ਸੌ ਦੇ ਗਿਫਟ ਹੈਗੇ ਨੇ ਜੀ ਇਹ। ਜੈ ਮਾਤਾ ਦੀ ਦੋਸਤੋ, ਨਵਾਂ ਫੋਨ ਲੈ ਕੇ ਆਇਆ ਜੀ Vivo ਦਾ V fifty E। ਦੋਨੇ ਕਲਰਾਂ ਦੇ ਵਿੱਚ ਉਪਲਬਧ ਹੈ ਜੀ ਸਾਡੇ ਕੋਲੇ। ਲਾਈਵ ਡੈਮੋ ਫੋਨ ਨਹੀਂ, ਦੋਨੇ ਕਲਰਾਂ ਦੇ ਵਿੱਚ ਲਾਈਵ ਫੋਨ ਤੁਹਾਨੂੰ ਦੇਖਣ ਨੂੰ ਮਿਲਣਗੇ। ਵੀਡੀਓ ਥੋੜੀ ਜਿਹੀ ਹੋ ਜਾਏਗੀ ਲੰਬੀ, ਕਿਉਂਕਿ ਮੈਂ ਨਾ ਕੋਈ ਗੱਲ ਹਿਡਨ ਨਹੀਂ ਰੱਖਣੀ ਵੀਡੀਓ ਦੇ ਵਿੱਚ। ਪਹਿਲਾਂ ਹੀ ਗੱਲ ਕਲੀਅਰ ਕਰ ਦਿੰਦਾ, ਕਿਉਂਕਿ ਸਾਡੇ ਤੋਂ ਕਈ ਵਾਰ ਕਾਲਸ ਨਹੀਂ ਅਟੈਂਡ ਹੁੰਦੀਆਂ, ਕਾਲ ਜ਼ਿਆਦਾ ਆਉਂਦੀਆਂ ਨੇ, ਕਾਲ ਚੱਕੀਆਂ ਜਾਂਦੀਆਂ ਨਹੀਂ। ਆਪਾਂ ਨੇ ਵੀਡੀਓ ਦੇ ਵਿੱਚ ਕੋਈ ਗੱਲ ਹਿਡਨ ਨਹੀਂ ਰੱਖਣੀ, ਸਾਰੀ ਗੱਲ ਸਾਫ਼ ਸੁਥਰੀ। ਰੇਟ ਵੀ ਦੱਸੇ ਜਾਣਗੇ, ਉਹਨਾਂ ਦੇ ਕੈਸ਼ਬੈਕ ਦੱਸੇ ਜਾਣਗੇ, ਉਹਨਾਂ ਦੇ ਨਾਲ ਗਿਫਟ ਦੱਸੇ ਜਾਣਗੇ। ਤੁਸੀਂ ਸਿਰਫ ਦੀਪਕ ਟੈਲੀਕਾਮ ਤੇ ਆਣਾ, ਬਿਨਾਂ ਫੋਨ ਕਰੇ ਆਣਾ, ਮੋਬਾਈਲ ਲੈਣਾ, ਤੁਹਾਨੂੰ ਸਾਰਾ ਕੁਝ ਉਵੇਂ ਹੀ ਮਿਲੂਗਾ ਜੋ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ ਥੋੜੀ ਇਸੇ ਕਰਕੇ ਕਹਿਣਾ ਮੈਂ ਲੰਬੀ ਹੋ ਜੂਗੀ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਔਰ ਲਾਈਕ ਔਰ ਕਮੈਂਟ ਤੁਸੀਂ ਕਰਨਾ ਭੁੱਲਣਾ ਨਹੀਂ ਹੈਗਾ। ਅਗਰ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਤਾਂ ਉਹਨੂੰ ਸਬਸਕ੍ਰਾਈਬ ਵੀ ਕਰ ਲਓ। ਠੀਕ ਹੈ ਜੀ, ਗੱਲ ਕਰਾਂਗੇ ਸਟਾਰਟ। ਸਭ ਤੋਂ ਜ਼ਿਆਦਾ ਸਲਿਮ ਫੋਨ, ਸਭ ਤੋਂ ਜ਼ਿਆਦਾ ਸਲਿਮ, ਛਪੰਜਾ ਸੌ mAh battery ਹੋਣ ਦੇ ਬਾਵਜੂਦ ਸਲਿਮ ਫੋਨ ਹੈ ਜੀ। ਛਪੰਜਾ ਸੌ mAh, Quad curve display ਹੈ ਜੀ, ਚਾਰੋਂ ਤਰਫ ਕੁਆਡ ਕਰਵ ਹੈ ਔਰ ਵਾਟਰ ਪ੍ਰੂਫ ਹੈ ਬਿਲਕੁਲ ਹੀ, I P sixty nine ਦੇ ਨਾਲ ਹੈ ਜੀ, ਵਾਟਰ ਪ੍ਰੂਫ I P sixty nine. ਚੱਲਦਾ ਫੋਨ ਹੈ ਜੀ, ਦੇਖੋ ਜਿਉਂਦਾ ਜਗਦਾ ਮੈਂ ਦਿਖਾ ਰਿਹਾ ਤੁਹਾਨੂੰ ਚੱਲਦਾ। ਔਰ ਦੇਖੋ, ਮੈਂ ਤੁਹਾਨੂੰ ਇਹਦੀ ਟੈਸਟਿੰਗ ਕਰਕੇ ਦਿਖਾਣਾ ਵਾਟਰ ਦੀ। ਵਾਟਰ ਟੈਸਟਿੰਗ ਕਰ ਰਹੇ ਹਾਂ, ਬਿਲਕੁਲ ਪਾਣੀ ਪੈਣ ਦੀ ਗਾਰੰਟੀ ਹੈ ਜੀ, ਪਾਣੀ ਨਹੀਂ ਪਊਗਾ। ਦੇਖੋ, I P sixty nine ਦੇ ਨਾਲ ਆ। ਪਾਣੀ ਦੇ ਅੰਦਰ ਵੀ ਆਪਾਂ ਫੋਨ ਚਲਾ ਸਕਦੇ ਹਾਂ। ਦੇਖੋ, ਪਾਣੀ ਲੱਗਿਆ ਹੋਇਆ, ਫੇਰ ਵੀ ਆਪਾਂ ਇਹਨੂੰ ਚਲਾ ਸਕਦੇ ਹਾਂ। ਲੋ, ਫੇਰ ਵੀ ਕੋਈ ਦਿੱਕਤ ਨਹੀਂ ਆਉਂਦੀ। ਇੰਨਾ ਵਧੀਆ ਫੋਨ, ਸਲਿਮ ਫੋਨ, ਔਰ ਸ- ਨਾਲ ਦਵਾਂਗੇ ਆਪਾਂ ਆਪਣੇ ਨਫੇ ਦੇ ਵਿੱਚੋਂ ਗਿਫਟ। ਕੋਈ ਰੇਟ ਵਧਾ ਕੇ ਨਹੀਂ, ਜੋ ਇਹਦਾ ਰੇਟ ਆ ਅਠਾਈ ਹਜ਼ਾਰ ਨੌਂ ਸੌ ਨੜਿੰਨਵੇਂ ਰੁਪਏ ਅੱਠ ਇੱਕ ਸੌ ਅਠਾਈ, ਤੀਹ ਹਜ਼ਾਰ ਨੌਂ ਸੌ ਨੜਿੰਨਵੇਂ ਰੁਪਏ ਅੱਠ ਦੋ ਛਪੰਜਾ ਰੇਟ ਇਹਦਾ ਕੰਪਨੀ ਵੱਲੋਂ M O P ਨਿਰਧਾਰਤ ਆ ਜੀ। ਦਸ ਪਰਸੈਂਟ ਕ੍ਰੈਡਿਟ ਕਾਰਡ ਤੇ ਕੈਸ਼ਬੈਕ ਨੇ। ਅਗਰ ਤੁਸੀਂ ਆਪਣਾ ਕ੍ਰੈਡਿਟ ਕਾਰਡ ਲੈ ਕੇ ਆਉਂਦੇ ਹੋ, ਛੇ E M I no cost ਹੋਣਗੀਆਂ, ਦਸ ਪਰਸੈਂਟ ਤੁਹਾਨੂੰ ਕੈਸ਼ਬੈਕ ਮਿਲ ਜੂਗਾ। ਉਹ ਦਸ ਪਰਸੈਂਟ ਘੱਟ ਕੇ ਹੀ ਤੁਹਾਡੀਆਂ ਕਿਸ਼ਤਾਂ ਬਣਨਗੀਆਂ। ਸਪੋਜ਼ ਕਰੋ ਤੁਸੀਂ ਅਠਾਈ ਹਜ਼ਾਰ ਨੌਂ ਸੌ ਨੜਿੰਨਵੇਂ ਰੁਪਏ ਦਾ ਫੋਨ ਲਿਆ, ਉਹਦੇ ਵਿੱਚੋਂ ਦਸ ਪਰਸੈਂਟ ਨਾਲ ਦੀ ਨਾਲ ਕੱਟ ਕੇ ਛੱਬੀ ਹਜ਼ਾਰ ਨੜਿੰਨਵੇਂ ਰੁਪਏ ਰਹਿ ਗਏ। ਉਹਦੀਆਂ ਛੇ ਕਿਸ਼ਤਾਂ ਤੁਹਾਡੀਆਂ ਬਣ ਜਾਣਗੀਆਂ, ਜਿਹੜੀ ਕਿ ਸਾਢੇ ਤਰਤਾਲੀ ਸੌ ਰੁਪਏ ਦੇ ਹਿਸਾਬ ਨਾਲ ਤੁਹਾਡੀ ਕਿਸ਼ਤ ਬਣ ਜੂਗੀ। ਫੇਰ ਆ ਗਈ ਬਜਾਜ ਦੀ ਗੱਲ। ਬਜਾਜ ਦੇ ਉੱਤੇ ਇਹਦੀਆਂ E M I ਆਸਾਨ ਹੋ ਜਾਂਦੀਆਂ ਨੇ। ਜੋ ਬਜਾਜ ਦੇ D B D ਖਰਚੇ ਨੇ, ਹਜ਼ਾਰ ਰੁਪਏ, ਗਿਆਰਾਂ ਬਾਰਾਂ ਸੌ ਰੁਪਏ, ਜੋ ਵੀ ਇਹਦੇ ਤੇ ਖਰਚੇ ਨੇ ਇੰਨੇ ਕੁ, ਉਹ ਇਹਦੇ ਤੇ ਲੱਗਣੇ ਹੀ ਲੱਗਣੇ ਨੇ, ਠੀਕ ਹੈ। ਉਹ ਤੁਹਾਨੂੰ ਦੇਣੇ ਪੈਣਗੇ ਹਜ਼ਾਰ ਬਾਰਾਂ ਸੌ ਰੁਪਇਆ ਜੋ D B D ਖਰਚਾ ਇਹਦਾ। ਗੱਲ ਕਰਾਂਗੇ ਗਿਫਟਾਂ ਦੀ।
ਇਹਦੇ ਤੇ ਗਿਫਟ ਲਗਾਇਆ ਹੈ ਜੀ, ਇੱਕ ਤਾਂ ਮਿਕਸੀ ਗ੍ਰਾਈਂਡਰ ਹੈ ਜੀ, ਸਭ ਤੋਂ ਵਧੀਆ ਗਿਫਟ। ਘੱਟੋ ਘੱਟ ਮਾਰਕੀਟ ਪ੍ਰਾਈਸ ਇਹਦੀ ਹੈਗੀ ਤੇਰਾਂ ਚੌਦਾਂ ਸੌ ਰੁਪਏ ਦੀ ਜੀ, ਘੱਟੋ ਘੱਟ ਇੰਨੇ ਦੀ ਪ੍ਰਾਈਸ ਹੈਗੀ ਆ। ਫਿਰ ਇਹਦੇ ਨਾਲ ਲਾਇਆ ਹੋਇਆ ਆਪਾਂ ਨੇ ਸਪੀਕਰ ਮਾਈਕ ਵਾਲਾ, ਇਹ ਵੀ ਸਾਢੇ ਤਿੰਨ ਸੌ ਚਾਰ ਸੌ ਰੁਪਏ ਤੋਂ ਘੱਟ ਹੈ ਨਹੀਂ, ਇੰਨੇ ਦਾ ਹੈਗਾ। ਫਿਰ ਨੈਕ ਬੈਂਡ ਹੈ ਜੀ। ਫਿਰ ਇਹਦੇ ਦੇ ਉੱਤੇ ਹੈੱਡਫੋਨ ਹੈ, ਉਹ ਵੀ ਕੰਪਨੀ ਦਾ, ਹਿਟੇਜ਼ ਕੰਪਨੀ ਦਾ ਜੀ, ਇਹ ਵੀ ਕੋਈ ਨੌਨ ਬ੍ਰਾਂਡ ਨਹੀਂ ਹੈ। ਇੱਕ ਗਿਫਟ ਤੁਹਾਨੂੰ ਦਵਾਂਗੇ ਏਅਰਪੋਡ, ਏਅਰਪੋਡ ਵੀ ਇਹਦੇ ਨਾਲ ਹੀ ਨੇ। ਤਕਰੀਬਨ ਪੰਜ ਗਿਫਟ ਨੇ। ਅਗਰ ਆਪਾਂ ਇਹਦੀ ਵੈਲਿਊ ਲਗਾਈਏ ਤੇਰਾਂ ਸੌ, ਚਾਰ ਸਤਾਰਾਂ ਸੌ ਤੇ ਪੰਜ ਬਾਈ, ਪੱਚੀ ਛੱਬੀ ਸੌ ਦੇ ਗਿਫਟ ਹੈਗੇ ਨੇ ਜੀ। ਇਹ ਨੀਅਰ ਅਬਾਊਟ ਪੱਚੀ ਛੱਬੀ ਸੌ ਰੁਪਏ ਦੇ ਇਹ ਗਿਫਟ ਹੈਗੇ ਨੇ। ਇਹ ਤੁਹਾਨੂੰ ਬਿਲਕੁਲ ਫ੍ਰੀ ਆਫ ਕੋਸਟ ਮਿਲਣੇ ਨੇ। ਚਾਹੇ ਤੁਸੀਂ ਬਜਾਜ ਤੇ ਲੈ ਲਓ, ਚਾਹੇ ਤੁਸੀਂ ਕ੍ਰੈਡਿਟ ਕਾਰਡ ਤੇ ਲੈ ਲਓ, ਚਾਹੇ ਕੈਸ਼ ਲੈ ਲਓ, ਚਾਹੇ ਗੂਗਲ ਪੇ ਤੇ ਲੈ ਲਓ, ਬਿਲਕੁਲ ਤੁਹਾਨੂੰ ਇਹ ਗਿਫਟ ਨਾਲ ਦਿੱਤੇ ਜਾਣਗੇ। G S T billing ਹੋਏਗੀ। ਅਗਰ ਤੁਸੀਂ ਆਪਣੀ ਫਰਮ ਦੇ ਨਾਮ ਤੇ ਬਿੱਲ ਲੈਣਾ, ਤੁਹਾਨੂੰ ਫਰਮ ਦੇ ਨਾਮ ਤੇ ਵੀ ਬਿੱਲ ਮਿਲੇਗਾ, ਉਹਦੇ ਨਾਲ ਵੀ ਗਿਫਟ ਦਿੱਤੇ ਜਾਣਗੇ। ਅਗਰ ਕੋਈ ਇਹਦੇ ਵਿੱਚ ਹੋਰ ਵੀ ਹਿਡਨ ਗੱਲ ਰਹਿ ਗਈ, ਤੁਸੀਂ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਹੋ। ਫੋਨ ਬਹੁਤ ਘੱਟ ਅਟੈਂਡ ਹੁੰਦੇ ਨੇ, ਰਸ਼ ਰਹਿੰਦਾ ਦੁਕਾਨ ਤੇ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਜੈ ਮਾਤਾ ਦੀ, ਜੈ ਮਾਤਾ ਦੀ।